ਭਾਜੀ, ਕੀ ਨਾਮ ਆ ਤੁਹਾਡਾ, ਕੀ ਹੋਇਆ ਜੀ?
ਪ੍ਰਦੀਪ ਸਿੰਘ ਮੇਰਾ ਨਾਂ ਆ। ਸਾਡੀ ਮੋਟਰ ਦੇ ਤਾਰਾਂ ਵੱਢ ਲਈਆਂ ਨੀ ਤੇ।
ਕਿਹਨਾਂ ਨੇ ਵੱਢੀਆਂ ਭਾਜੀ?
ਮਨੀ ਮੁੰਡਾ ਆ ਮਾਲਾਂ ਦਾ।
ਅੱਛਾ ਜੀ।
ਤੇ ਕੁਛ ਨਹੀਂ ਛੱਡਿਆ ਹੈਗਾ ਅੰਦਰ, ਮੰਜੇ ਤੱਕ ਚੱਕ ਕੇ ਲੈ ਗਏ ਅੰਦਰੋਂ। ਤਾਰਾਂ ਆ, ਗ੍ਰਿਪ ਤੋੜੇ ਹੋਆ ਦੇ ਤੇ ਆ ਆਟੋਮੈਟਿਕ ਸਾਰਾ ਹੀ ਭੰਨ ਕੇ ਸੱਟ ਕੇ ਜਾਂਦੇ ਆ। ਨਾਲ ਦੀਆਂ ਸਾਡੀਆਂ ਮੋਟਰਾਂ ਆ ਤੇ ਉੱਥੋਂ ਲੈ ਗਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਭਾਜੀ?
ਇਹ ਸਾਡੇ ਅੰਕਲ ਸੀਗੇ ਤੇ ਉਹ ਇੱਦਾਂ ਰੋਡ ਤੇ ਸੀਗੇ, ਵੇਚਣ ਚੱਲਾ ਸੀਗਾ ਸਮਾਨ ਅੱਜ। ਤੇ ਉਹ ਬੋਰਾ ਉਹਨੇ ਅੰਕਲ ਨੇ ਕਿਹਾ ਕਿ ਹਾਂ ਵੀ ਇਹ ਬੋਰੇ 'ਚ ਕੀ ਆ। ਉਹ ਅੰਕਲ ਦੇਖਣ ਲੱਗਾ, ਉੱਥੋਂ ਭੱਜ ਗਿਆ ਉਹ ਮੁੰਡਾ। ਬੋਰੇ 'ਚ ਤਾਰਾਂ ਸੀਗੀਆਂ, ਗ੍ਰਿਪਾਂ ਦਾ ਸੀਗਾ ਸਾਰਾ ਸਮਾਨ, ਤਾਂਬੇ ਦਾ। ਇਹ ਸਮਾਨ ਨਿਕਲਿਆ ਉਹਦੇ ਕੋਲੋਂ।
ਹਾਂਜੀ ਅੰਕਲ ਜੀ, ਕੀ ਨਾਮ ਆ ਤੁਹਾਡਾ, ਕੀ ਹੋਇਆ?
ਬਹਾਦਰ ਸਿੰਘ ਪ੍ਰਧਾਨ।
ਕੀ ਹੋਇਆ ਜੀ?
ਮੈਂ ਬਹਾਦਰ ਸਿੰਘ ਪ੍ਰਧਾਨ, ਪਿੰਡ ਮਾਹਲਾਂ। ਮੈਂ ਜੀ ਇਹ ਪੈਟਰੋਲ ਪੰਪ ਤੋਂ ਤੇਲ ਲੈ ਕੇ ਆਉਂਦਾ ਸੀਗਾ ਤੇ ਇੱਕ ਪੁਲ ਥੱਲੇ, ਸਾਸਾਂ ਦੇ ਪੁਲ ਥੱਲੇ, ਤੇ ਇੱਕ ਬੰਦੇ ਦੇ ਕੋਲ, ਮੁੰਡੇ ਦੇ ਕੋਲ ਇਹ ਇੱਕ ਬੋਰਾ ਫੜਿਆ ਸੀ ਪਿੱਛੇ ਸਮਾਨ ਵਾਲਾ। ਤੇ ਮੈਂ ਪੁੱਛਿਆ ਰੋਕ ਕੇ ਵੀ ਮੈਂ ਤੇ ਸਮਾਨ ਤੇਰੇ ਕੀ ਆ? ਤੇ ਕਹਿੰਦਾ ਮੈਂ ਕੰਮ ਤੋਂ ਆਇਆ, ਕੁਛ ਨਹੀਂ ਸਮਾਨ ਹੈ, ਮੇਰਾ ਆਪਣੇ ਸਮਾਨ ਆ। ਮੈਂ ਕਿਹਾ ਦਿਖਾ ਤਾਂ ਕੀ ਆ। ਜਦ ਮੈਂ ਬੋਰਾ ਢੇਰ ਕੀਤਾ, ਵਿੱਚੋਂ ਸਾਰਾ ਸਮਾਨ ਉਹਦਾ ਆਪਣਾ ਦੇਖਿਆ, ਚਾਬੀਆਂ ਪਲਾ ਤੋਂ ਥੋੜਾ ਸਾਰਾ ਨਿਕਲਿਆ, ਵਿੱਚੋਂ ਤਾਰਾਂ ਵੱਢੀਆਂ ਆ ਤੇ ਸਟਾਰਟਰ ਸਮਾਨ ਲਾਇਆ ਸਾਰਾ ਫੜਿਆ ਕੋਈ। ਮੈਂ ਸਮਾਨ ਦੇਖਣਾ ਪਿਆ ਤੇ ਉਹ ਸਮਾਨ ਛੱਡ ਕੇ ਭੱਜ ਗਿਆ। ਸਾਡੇ ਪਿੰਡ ਮਾਹਲਾਂ ਦਾ, ਮੈਂ ਮਾਹਲਾਂ ਰਹਿਣ ਵਾਲਾ, ਮੁੰਡਾ ਮਾਹਲਾਂ ਦੇ, ਮਨੀ ਨਾਂ ਉਹਦਾ ਮੁੰਡੇ ਦਾ।
ਕੰਪਲੇਂਟ ਦਿੱਤੀ ਪੁਲਿਸ ਨੂੰ?
ਪਹਿਲਾਂ ਕੀਤੀ ਸੀਗੀ, ਪਹਿਲਾਂ ਲਾਈਆਂ ਸੀ, ਉਹ ਕਹਿੰਦੇ ਸੀ ਬੰਦਾ ਕਿਹੜਾ ਦੇਖਿਆ ਨਹੀਂ ਸੀ, ਹੁਣ ਬੰਦਾ ਦੇਖ ਲਿਆ, ਉਹ ਬੰਦਾ ਆ।
ਕਿੰਨੀਆਂ ਮੋਟਰਾਂ ਤੇ ਹੋਈ ਚੋਰੀ?
ਮੋਟਰਾਂ ਸੱਚ 40-50 ਮੋਟਰ ਹੈਗੀਆਂ, ਛੇ ਮੋਟਰਾਂ ਮਿਲ ਗਈਆਂ।
ਸਾਰੀਆਂ ਤੇ ਹੋਈ ਆ?
ਹਾਂ, ਛੇ ਮੋਟਰਾਂ ਦੇ।
ਛੇ ਮੋਟਰਾਂ ਤੇ ਹੋਈ ਆ ਨਾ?
ਹਾਂ, ਛੇ ਮੋਟਰਾਂ ਮੇਰੀਆਂ, ਬਾਕੀ ਹੋਰ ਹੈਗੀ ਸਾਰੀਆਂ ਜਾਣੀ 40-50 ਮੋਟਰਾਂ ਦੀਆਂ, ਗੌਰ ਵਿੱਚ, ਮਾਹਲਾਂ ਵਿੱਚ, ਚਰਾੜੀ, ਸਾਰੀਆਂ ਮੋਟਰਾਂ ਦੀਆਂ।
ਅੱਜ ਹੀ ਹੋਈਆਂ ਇਹ ਚੋਰੀ ਸਾਰੀ?
ਨਹੀਂ, ਪਹਿਲੇ ਕਈ ਦਿਨ ਕਰਦੇ ਨੂੰ ਹੋਏ, ਫੜਿਆ ਜੇ ਅੱਜ ਮਤਲਬ।
ਫੜਿਆ ਅੱਜ।
ਆ ਤੇ
ਫੜ ਹੋ ਗਿਆ ਕਿ ਚੱਲ ਗਿਆ?
ਕਰਦੇ ਉਹਨਾਂ ਨੂੰ। ਹਾਂ, ਅਟਕਿਆ ਜਾ ਮਤਲਬ, ਅੱਜ ਫੜਵਾਇਆ।
ਨਹੀਂ, ਫੜ ਹੋ ਗਿਆ ਉਹ?
ਹਾਂ, ਬੰਦਾ ਫੜਿਆ ਤੇ ਨੱਠ ਗਿਆ, ਮੈਂ ਤਾਂ ਸਮਾਨ ਦੇਖਿਆ ਤਾਂ ਭੱਜ ਗਿਆ, ਬੰਦਾ ਫੜ ਵੀ ਪਿੰਡ ਦਾ ਹੀ ਆ।
ਅੱਛਾ, ਨੱਠ ਗਿਆ।
ਹਾਂ, ਨੱਠ ਗਿਆ, ਸਮਾਨ ਛੱਡ ਕੇ ਭੱਜ ਗਿਆ।
ਠੀਕ ਹੈ ਜੀ।
ਹਾਂਜੀ।
ਹਾਂਜੀ ਭਾਈ।
ਅਸੀਂ ਸਾਰੇ ਇਲਾਕਾ ਨਿਵਾਸੀ ਪਿੰਡ ਮਾਹਲਾਂ, ਗਹਾਵਰ, ਚਚਰਾੜੀ, ਜੋ ਕਿ ਮਾਹਲਾਂ ਦੇ ਤੇ ਗਹਾਵਰ ਦੇ ਵਿਚਾਲੇ ਮੋਟਰਾਂ ਹੈ, 26 ਜਨਵਰੀ ਨੂੰ ਚੋਰੀ ਹੋਈ ਸੀ। ਸਾਰੀਆਂ ਤਾਰਾਂ ਪੱਟ-ਪੱਟ ਕੇ ਲੈ ਗਏ, ਤਾਰਾਂ ਅਸੀਂ ਦੁਬਾਰਾ ਪਾਈਆਂ। ਫਿਰ ਅੱਜ ਤੋਂ 20 ਕੁ ਦਿਨ ਪਹਿਲਾਂ ਇਹਨਾਂ ਨੇ ਕੱਲੀ ਕੱਲੀ ਮੋਟਰ ਦਾ ਸਟਾਰਟਰ ਸਮੇਤ ਗ੍ਰਿਪ, ਤਾਰਾਂ, ਦਰਵਾਜ਼ੇ ਭੰਨ ਭੰਨ ਕੇ ਇਹਨਾਂ ਨੇ 40 ਮੋਟਰ ਦਾ ਨੁਕਸਾਨ ਕੀਤਾ। ਸਾਡੇ ਮਾਹਲਾਂ ਦੇ ਭਾਈਬੰਦ ਨੇ ਰਿਪੋਰਟ ਦਿੱਤੀ ਜਾ ਕੇ ਥਾਣੇ ਵਿੱਚ ਤੇ ਕੋਈ ਪੁਲਿਸ ਦੀ ਕਾਰਵਾਈ ਨਹੀਂ ਹੋਈ। ਤੇ ਹੁਣ ਅਸੀਂ ਆਪ 20 ਦਿਨ ਤੋਂ ਰਾਖੀ ਕਰ ਰਹੇ ਹਾਂ ਮੋਟਰਾਂ ਦੀ ਵੀ ਦੇਖੀਏ ਕਿੱਥੇ ਕੀ ਹੋ ਰਿਹਾ। ਤੇ ਰਾਤ ਮੈਨੂੰ ਮੇਰੇ ਪਿੰਡ ਦੇ ਫੋਨ ਆਇਆ, ਚਚਰਾੜੀ ਪੰਪ ਦੇ ਮਗਰ ਤਾਰਾਂ ਲੈ ਗਈਆਂ ਜੀ। ਤਾਂ ਸਵੇਰੇ ਜਦੋਂ ਅਸੀਂ ਘੁੰਮਦੇ ਫਿਰਦੇ ਸੀਗੇ ਤਾਂ ਸਾਡੇ ਮਾਹਲਾਂ ਦੇ ਭਾਈਬੰਦ ਸਰਦਾਰ ਬਾਰੀ, ਇਹਨਾਂ ਨੇ ਇੱਕ ਦੇਖਿਆ ਬੰਦਾ ਸ਼ੱਕੀ ਹਾਲਤ 'ਚ ਘੁੰਮਦਾ, ਉਹਦੇ ਕੋਲ ਬੋਰਾ ਸੀ, ਇਹਨਾਂ ਦੇ ਪਿੰਡ ਦਾ ਹੀ ਸੀ।
ਸ਼ੱਕ ਸੀਗੀ ਬੰਦਿਆਂ ਨੂੰ ਵੀ ਇਹ ਬੰਦਾ ਬੂਟ ਪਾ ਕੇ ਘੁੰਮ, ਗੰਮਸ਼ੂ ਪਾ ਕੇ ਘੁੰਮਦਾ, ਇਹਦੇ ਕੋਲ ਕੋਈ ਸਮਾਨ ਚੱਕੀ ਆ। ਪੁੱਛਿਆ ਤੇ ਕਹਿੰਦਾ ਵੀ ਮੇਰਾ ਆਪਣਾ ਸਮਾਨ, ਨਿੱਜੀ ਸਮਾਨ ਆ। ਜਦੋਂ ਬੋਰਾ ਦੇਖਿਆ ਤੇ ਬੋਰੇ ਵਿੱਚ ਤਾਰਾਂ, ਗ੍ਰਿਪ, ਸਟਾਰਟਰ, ਹਰ ਇੱਕ ਚੀਜ਼ ਭੰਨ ਭੰਨ ਕੇ ਤਾਂਬਾ ਕੱਢ ਕੇ ਉਹਨੇ ਘੱਟੋ ਘੱਟ 20 ਕਿਲੋ ਸਮਾਨ ਇਕੱਠਾ ਕੀਤਾ ਸੀ। ਤੇ ਇੰਨੇ ਚਿਰ ਨੂੰ ਉਹ ਇਹਨਾਂ ਨੂੰ ਝਕਾਨੀ ਦੇ ਕੇ ਕਣਕ ਵਿੱਚ ਲੁੱਕ ਗਿਆ ਜਾ ਕੇ। ਤੇ ਹੁਣ ਅਸੀਂ ਸਾਰੇ ਮੋਟਰਾਂ ਤੇ ਜਾ ਕੇ ਦੇਖਦੇ, ਘੱਟੋ ਘੱਟ ਇੱਕ ਇੱਕ ਮੋਟਰ ਦਾ 10-10, 12-12 ਹਜ਼ਾਰ ਰੁਪਏ ਦਾ ਨੁਕਸਾਨ ਆ, ਕਿਉਂਕਿ ਜ਼ਿਮੀਂਦਾਰ ਨੂੰ ਪਹਿਲਾਂ ਹੀ ਹਰ ਇੱਕ ਪਾਸੇ ਉਹ ਝੋਨੇ ਦੀ ਫਸਲ ਤੇ ਮਾਰ ਪੈ ਰਹੀ, ਹਰ ਇੱਕ ਚੀਜ਼ ਦੀ ਮਾਰ ਪੈ ਰਹੀ ਆ। ਜੇ 40-50 ਮੋਟਰਾਂ ਆ ਤੇ ਘੱਟੋ ਘੱਟ 4-5 ਲੱਖ ਦਾ ਇੱਕ ਮਤਲਬ ਵੱਡਾ ਨੁਕਸਾਨ ਸਾਡਾ ਸਾਰੇ ਜ਼ਿਮੀਂਦਾਰਾਂ ਦਾ ਹੋਇਆ। ਛੇ ਮੋਟਰਾਂ ਇਹਨਾਂ ਦੀਆਂ, ਤਿੰਨ ਮੋਟਰਾਂ ਮੇਰੀਆਂ, ਨੌ ਮੋਟਰਾਂ ਇੱਕ ਸੁੱਖੇ ਮਾਲੇ ਦੀਆਂ, ਕੱਲੇ ਕੱਲੇ ਬੰਦੇ ਦੀਆਂ। ਮੇਰੇ ਭਾਈ ਬੰਦ ਬੈਠੇ ਆ, ਬਿੱਲਾ ਭਾਜੀ, ਇਹਨਾਂ ਦੀਆਂ ਮੋਟਰਾਂ ਤਿੰਨ ਸੀਗੀਆਂ, ਇਹਨਾਂ ਭਾਈ ਸਾਹਿਬ ਦੀ ਪੰਜ ਮੋਟਰਾਂ ਆ।
ਗੇਟ ਵੀ ਲਾ ਲਿਆ।
ਪੰਜ ਮੋਟਰਾਂ ਦੇ ਵਿੱਚ ਇੱਕ ਮੋਟਰ ਤੇ 9000 ਦਾ ਸ਼ਟਰ ਸਮੇਤ ਗ੍ਰਿਪਾਂ ਪੈਂਦਾ ਜੀ, 45,000 ਰੁਪਏ ਦਾ ਇੱਕ ਬੰਦੇ ਦਾ ਨੁਕਸਾਨ ਆ। ਜੇ ਸਾਰਾ ਹੀ ਅਸੀਂ ਮੋਟਾ ਮੋਟਾ ਅੰਦਾਜ਼ਾ ਲਈਏ, ਸਾਡਾ ਘੱਟੋ ਘੱਟ 5-7 ਲੱਖ ਰੁਪਏ ਦਾ ਮੋਟਰਾਂ ਦਾ ਨੁਕਸਾਨ ਆ ਜੀ। ਸੋ ਪੁਲਿਸ ਨੂੰ ਬੇਨਤੀ ਆ ਕਿ ਜੇ ਹੁਣ ਬੰਦਾ ਸਾਨੂੰ ਸ਼ੱਕੀ ਅਸੀਂ ਦੇਖਿਆ, ਫੜ ਹੋਇਆ, ਉਹ ਸਾਡੇ ਹੱਥੋਂ ਨਿਕਲ ਕੇ ਦੌੜ ਗਿਆ। ਜੇ ਕੋਈ ਕਾਰਵਾਈ ਕਰਨੀ ਹੈ ਤਸੱਲੀ ਬਖਸ਼ ਕਰੋ, ਨਹੀਂ ਤਾਂ ਅਸੀਂ ਆਪਣੀ ਕਾਰਵਾਈ ਤਸੱਲੀ ਬਖਸ਼ ਅਸੀਂ ਆਪ ਹੀ ਕਰਾਂਗੇ। ਅਸੀਂ ਪਹਿਲਾਂ ਉਹਨੂੰ ਕੋਲ ਫੜਾਂਗੇ ਤੇ ਕਿੱਥੇ ਇਹ ਸਮਾਨ ਵੇਚਦਾ, ਕਿੱਥੇ ਇਹਦੇ ਨਾਲ ਦੇ ਸਾਥੀ ਆ ਤੇ ਕੀ ਕੁਛ ਇਹਨੇ ਕੀਤਾ, ਜੋ ਉਹਦੇ ਹਥਿਆਰ ਸਮੇਤ ਟੇਪਰ, ਉਹ ਸਾਰਾ ਕੁਝ ਸਾਡੇ ਕੋਲ ਤਾਂ ਮੌਕੇ ਤੇ ਮੌਜੂਦ ਹੈ ਜੀ। ਬੜੀ ਮਿਹਰਬਾਨੀ ਹੋਵੇਗੀ।